ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਚੰਡੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਇਸ ਘਰ ਚੋਂ ਆਪਾਂ ਪਹਿਲਾਂ ਵੀਡੀਓ ਬਣਾਉਂਦੇ ਰਹਿੰਦੇ ਹਾਂ, ਅੱਜ ਫੇਰ ਪਹੁੰਚੇ ਹਾਂ। ਭਾਜੀ ਉਹਨਾਂ ਨੇ ਦੋ ਤਾਜ਼ੀਆਂ ਸੂਈਆਂ ਤੇ ਇੱਕ ਉਹ ਵੀ ਤਾਜ਼ੀ ਸੂਈ ਆ ਬਿਨਾਂ ਬੱਚੇ ਤੋਂ। ਤੇ ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲਵਾਂਗੇ। ਵੱਛੀਆਂ ਵੀ ਹੈਗੀਆਂ ਦੋ ਤਿੰਨ, ਉਹ ਵੀ ਦੇ ਦੇਣੀਆਂ ਵਾ ਤੇ ਇੱਕ ਕੱਟੀ ਵੀ ਆ। ਤੇ ਗੱਲਬਾਤ ਕਰਾਵਾਂਗੇ ਤੇ ਡਿਟੇਲ ਲਵਾਂਗੇ ਜੀ। ਆਪਾਂ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਭਾਜੀ, ਵਧੀਆ।
ਠੀਕ ਹੈ ਜੀ। ਐਡਰੈਸ ਦੱਸ ਦਿਓ ਜੀ ਆਪਣਾ।
ਮੈਂ ਪਿੰਡ ਚੰਡੇ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਜੀ, ਤੇ ਨਾਮ ਕੀ ਹੈ ਜੀ?
ਅਜੈਬ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
9855207362।
ਠੀਕ ਆ। ਤੇ ਤਿੰਨ ਸੂਈਆਂ ਤਾਜ਼ੀਆਂ?
ਹਾਂਜੀ, ਤਿੰਨ ਤੇ ਇੱਕ ਬੱਚਾ ਮਰੀ, ਦੋ ਬੱਚੇ ਆ।
ਠੀਕ ਆ।
ਤੇ ਦੋ ਵੱਛੀਆਂ ਤੇ ਇੱਕ ਕੱਟੀ।
ਠੀਕ ਹੈ ਜੀ।
ਹਾਂਜੀ।
ਸਹੀ ਆ। ਤੇ ਸ਼ੁਰੂਆਤ ਕਰੀਏ ਜਰਸੀ ਤੋਂ ਹੀ।
ਜਰਸੀ ਕਰ ਲਓ।
ਕਿੰਨੇ ਦਿਨਾਂ ਦਾ ਸੂਆ ਹੋ ਗਿਆ ਜੀ ਇਹਦਾ?
ਇਹਨੇ ਵੀਰ ਜੀ 10 ਦਿਨ ਹੋ ਗਏ, ਵੱਛੀ ਮਗਰ ਜੇ, ਵੱਛੀ ਜਰਸੀ ਦੇ ਹਾਂਜੀ, ਬੈਠੀ।
ਕਿਹੜੀ, ਜਿਹੜੀ ਬੈਠੀ ਜਿਹੜੀ? ਆਹ ਵੱਛੀ ਇਹਦੀ ਹੈ ਨਾ। ਠੀਕ ਹੈ ਜੀ। ਤੇ ਕਿੰਨਾ ਜੀ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਵੈਸੇ 12 ਕਿਲੋ ਆ, ਗਰਮ ਤੇ ਠੰਡਾ 10 ਕਿਲੋ ਦੀ ਗਾਰੰਟੀ ਦਵਾਂਗੇ।
ਠੀਕ ਆ।
10 ਤੋਂ ਪਲੱਸ ਹੀ ਹੋਊਗਾ।
ਬਾਕੀ ਹੈ ਠੰਡੀ ਧੀਰੀ ਹੈ ਜੀ?
ਮੈਂ ਤਾਂ ਕੋਈ ਜਾਣੀ ਜੁਣੀ ਆਦਮੀ ਨਹੀਂ।
ਠੀਕ ਹੈ।
ਸਾਰੇ ਡੰਗਰ ਠੰਡੇ, ਤਕਰੀਬਨ ਹੀ ਠੰਡੇ ਲਿਆਈਦੇ ਸਾਡੇ ਘਰ।
ਆਹ ਵੇਖੋ ਜੀ, ਥਣ ਵੇਖੋ ਕਿੱਡਾ ਸੋਹਣਾ ਲੱਗਾ। ਥਣਾਂ ਦਾ ਗੈਪ ਵੀ ਚੰਗਾ, ਚਾਰੇ ਥਣ ਇੱਕੋ ਜਿਹੇ ਲੱਗੇ ਆ ਜੀ। ਬਾਕੀ ਸੋਹਣੀ ਆ, ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ ਜੀ, ਪਿਓਰ ਜਰਸੀ ਆ ਜੀ। ਤੋਰੋ ਭਾਜੀ ਇਹਨੂੰ। ਆਹ ਵੇਖੋ, ਕਰੋ ਚੈੱਕ ਜੀ। ਬਾਕੀ ਨਿੱਕੇ ਮੂੰਹ ਵਾਲੀ ਆ, ਮੱਥੇ 'ਚ ਜਿੱਦਾਂ ਕਹਿੰਦੇ ਡੂੰਘ ਪੈਂਦਾ ਵਾ, ਕੌਲੀ 'ਚ ਪਾਣੀ ਪੀਣ ਵਾਲੀ ਆ ਜੀ। ਬਾਕੀ ਆਹ ਵੇਖੋ, ਸਰੀਰੋਂ ਕਾਇਮ ਆ, ਥਣ ਬੜੇ ਸੋਹਣੇ ਲੱਗੇ ਆ, ਚਾਰੇ ਥਣ ਇੱਕੋ ਜਿਹੇ, ਚੰਗੀ ਕੁਆਲਿਟੀ ਆ ਜਰਸੀ ਦੀ ਜੀ। ਆਹ ਵੇਖੋ ਜੀ, ਖਿਲਾਰ ਲਿਓ ਮਾੜੀ ਜੀ, ਐਨੂੰ ਘੁਮਾਇਓ। ਆਹ ਕਰੋ ਚੈੱਕ, ਸੋਹਣੀ ਆ ਜੀ। ਬਾਕੀ ਥਣ ਵੀ ਸੋਹਣੇ ਲੱਗੇ ਆ। ਇਸ ਟਾਈਮ ਤੇ 10 ਕਿਲੋ ਦੁੱਧ ਆ ਜਿਹੜਾ ਇਹਦੇ ਕੋਲ ਹਾਜ਼ਰ। ਠੀਕ ਹੈ ਜੀ। ਜਿੱਡਾ ਕੁ ਜਰਸੀਆਂ ਦਾ ਕੱਦ ਹੁੰਦਾ, ਓਡੀ ਕੁ ਆ ਜੀ ਇਹ ਵੀ ਜਰਸੀ। ਬਾਕੀ ਹੈ ਬਰੀਡ ਵਾਲੀ ਆ ਜੀ, ਪਿਓਰ ਆ, ਮਗਰ ਵੱਛੀ ਡਬਲ ਫਾਇਦਾ ਜੀ। ਬਾਕੀ ਚੰਗੀ ਕੁਆਲਿਟੀ ਆ। ਆ ਵੇਖ ਸਕਦੇ ਚਾਰੂ ਚੂਰੂ ਚੰਗੀ ਆ। ਕਰੋ ਚੈੱਕ। ਰੱਸੀ ਪਾਉਣ ਦੀ ਕੋਈ ਲੋੜ ਨਹੀਂ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਕਰ ਲਈਏ 52,000 ਰੁਪਇਆ।
ਦੋਗੇ ਕਿੰਨੇ ਕੁ ਦੀ?
50 ਦੀ ਦੇ ਦਈਏ।
ਛੋੜ ਹੋ ਜੂ 50 ਚੋਂ?
ਕਰ ਦਾਂਗੇ।
ਕਿੰਨੀ ਕਰ ਦੋਗੇ?
2000 ਕਰ ਦਾਂਗੇ।
48 ਦੀ? ਠੀਕ, 47,000 ਦੀ।
47 ਦੀ ਦੇ ਦਾਂਗੇ। ਹਾਂਜੀ।
ਬਾਕੀ ਦੁੱਧ ਚੋ ਕੇ ਖੜੇ ਅਗਲਾ, ਹਨਾ?
ਤਸੱਲੀ ਕਰਕੇ ਵੀਰ ਜੀ ਖੜੇ।
ਤਸੱਲੀ ਹੋਊਗੀ ਫੇਰ ਲੈ ਕੇ ਜਾਵੇ, ਹਨਾ?
ਬਸ ਬਸ।
ਵੀ ਸੋਹਣੀ ਸੁਨੱਖੀ ਆ, ਬਾਕੀ ਚੰਗੀ ਆ ਜੀ, ਜਿੰਨੀ ਵੀ ਆ ਸਾਫ ਸੁਥਰੀ ਆ।
ਦੁੱਧ ਆ ਚੰਗੀ ਹੈ, ਚੰਗੀ ਹੈ, ਸਾਰੀ ਸਾਫ।
ਠੀਕ ਆ, ਥਣਾ ਥੁਣਾ ਦੀ ਓਕੇ ਆ ਨਾ ਜੀ?
Okay okay.
ਠੀਕ ਹੈ ਜੀ, 47,000 ਚ ਮੌਕੇ ਤੇ ਛੋੜ ਹੋ ਜੂਗੀ। ਤੇ ਦੂਜੇ ਨੰਬਰ ਤੇ ਸਾਹੀਵਾਲ ਆ ਗਈ, ਬਹੁਤ ਹੀ ਸੋਹਣੀ। ਤੇ ਕਿੰਨਾ ਜੀ ਦੁੱਧ ਇਹਦੇ ਕੋਲ ਜੀ?
ਇਹਦੇ ਕੋਲ ਇਹਨੂੰ 4 ਦਿਨ ਹੋ ਗਏ ਸੂਈ ਨੂੰ।
ਹਾਂਜੀ, ਵੱਛੀ ਕਿ ਵੱਛਾ ਮਗਰ ਜੀ?
ਇਹਦੇ ਕੋਲ ਬੋਲਾ ਹੀ 13 14 ਕਿਲੋ। ਇਹਦੇ ਮਗਰ ਵੱਛਾ।
ਅੱਛਾ, ਬਾਕੀ ਲੇਵਾ ਤੁਸੀਂ ਚੈੱਕ ਕਰੋ ਜੀ, ਚੰਗਾ ਸੋਹਣਾ।
ਬਹੁਤ
ਕਿੰਨਾ ਦੱਸਿਆ ਬੋਲਾ ਜੀ?
13 14 ਕਿਲੋ ਹੋਊਗਾ।
13-14 ਕਿਲੋ। ਬਾਕੀ ਪੂਰੀ ਕਾਇਮ ਆ, ਵਜਨ ਵਾਲੀ ਹੈ ਜੀ, ਮੱਝਾਂ ਵਰਗੀ ਆ। ਆ ਜਾਓ, ਆ ਵੇਖੋ ਜੀ, ਕਰੋ ਚੈੱਕ, ਪਿਓਰ ਸਾਹੀਵਾਲ। ਬਹੁਤ ਪਸੰਦ ਕਰਦੇ ਆ ਭੈਣ ਭਰਾ ਜਿਹੜਾ ਵੀ ਥਣ ਥੁਣ ਚੰਗਾ ਸੋਹਣਾ, ਬਾਕੀ ਕਾਇਮ ਆ ਜੀ, ਕੋਈ ਲਿੱਸੀ ਨਹੀਂ ਕਿਸੇ ਬੰਨਿਓ।
ਸੂਆ ਦੂਜਾ, ਸੂਆ ਦੂਜਾ।
ਸੂਆ ਦੂਜਾ, ਬਾਕੀ ਥਣ ਠੰਡੀ ਧੀਰੀ ਆ ਹੈ।
ਮੈਂ ਛੋਟਾ ਬੋਲੀ ਨਹੀਂ ਲੈ ਉਹਦਾ ਕਰਦੀ ਹੈ, ਬਾਕੀ ਕੋਈ ਨਹੀਂ।
ਬਾਕੀ ਇਹ ਹੈ ਕਿ ਧੁੰਨ ਵੀ ਹੈਗਾ, ਝਾਲਰ ਵੀ ਹੈਗੀ, ਬੰਨ ਵੀ ਹੈਗੀ ਹੈ ਜੀ। ਲਓ ਜੀ, ਮੁੱਲ ਵੇਖਣ ਨਿੱਕਾ ਜਿਹਾ ਮੁੱਲ ਕਰਨਾ ਵਾ। ਤੇ ਇਹ ਕਿੰਨਾ ਕੁ ਭਾਈ ਦੁੱਧ ਚਵਾਈ ਜਾਊਗੀ?
ਦੁੱਧ ਕਰੂਗੀ 16 17 ਕਿਲੋ ਦੁੱਧ ਨਹੀਂ ਕਰਦਾ।
ਰੱਸੀ ਪਾਉਣੀ ਪੈਂਦੀ ਇਹਨੂੰ ਕਿ ਨਹੀਂ?
ਰੱਸੀ ਪਾਈ ਦੀ ਮਾਰੀ ਜੀ।
ਠੀਕ ਆ,
ਬਾਕੀ ਇੰਨੀ ਗਰਮ ਗਰਮ ਵਾਲਾ ਕੰਮ ਨਹੀਂ ਹੈਗਾ, ਉਹਦਾ ਡਰਦੀ ਥੋੜਾ ਤੁਹਾਡੇ ਕੈਮਰੇ ਤੋਂ।
ਠੀਕ ਆ,
ਬਾਕੀ ਕੋਈ ਸੱਤ ਵਾਲਾ ਕੰਮ ਨਹੀਂ ਹੈਗਾ।
ਠੀਕ ਹੈ, ਠੀਕ ਆ।
ਹੁਣ ਕੈਮਰਾ ਤਾਂ ਡਰਦੀ ਨਾ ਬਾਕੀ ਵਾਲੇ
ਕੋਈ ਨਹੀਂ, ਉੱਦਾਂ ਵੀ ਡਰ ਜਾਂਦਾ ਸਾਡੇ ਤੋਂ ਪਸ਼ੂ, ਕੋਈ ਨਹੀਂ।
ਨਾ ਕੋਈ ਗੱਲ ਹੀ ਨਹੀਂ।
ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਤਾਂ ਭਾਵੇਂ 60 ਕਰ ਦਈਏ ਦਾ, 55 ਦੀ ਦੇ ਦਈਏ।
ਹਾਂਜੀ, ਛੋੜ ਹੋ ਜੂਗੀ?
ਕਰਦਾ
ਕਿੰਨੀ ਕੁ?
53,000 ਦੀ। ਹਾਂ ਨਾ, ਹਾਂ ਨਾ,
53,000 ਦੀ। ਠੀਕ ਹੈ ਜੀ, ਕਰ ਦੋ ਹੋਰ ਥੋੜੀ ਬਹੁਤੀ।
ਹੋਰ 500 ਕਰਾ ਜਾਂ 52 ਦੀ ਦੇ ਦਾਂਗੇ। ਹੁਣ ਨਾ ਕਹੇ ਵੇਲਾ ਅੱਗੇ ਬੜਾ ਮੈਂ ਨਾ ਯਾਰ ਜਿਹੜਾ ਲੈ ਕੇ ਨਾ ਯਾਦ ਕਰੂ ਭਾਜੀ ਜਨਾਨੀ ਚੋਵੇ, ਜਨਾਨੀ ਚੋਵੇ ਨੂੰ ਬੇਸ਼ੱਕ।
ਠੀਕ ਹੈ ਜੀ, ਬਾਕੀ ਮੌਕੇ ਤੇ ਕਰ ਦਿਓ। ਹੈਂ, ਫੋਨ ਲਾਵੇ ਕੋਈ। ਹੈ ਹੈਂ, ਅੱਛਾ,
ਹਾਂ, ਇਹ ਹਿੱਲੂ ਨਹੀਂ ਜਿੱਥੇ ਪੀੜ੍ਹੀ ਡਾਹ ਗਏ।
ਜਿਹੜਾ ਮਰਜ਼ੀ ਚੋਈ ਜਾਵੇ, ਹਨਾ?
ਮੈਂ ਨਾ ਪੀੜ੍ਹੀ ਡਾਹ ਗਏ।
ਠੀਕ ਹੈ ਜੀ,
ਇੰਨੀ ਗਰੰਟੀ ਤਾਂ ਜੇ ਉੱਥੇ ਗਾਂ ਜਾ ਕੇ ਉੱਥੇ ਵੀ ਹਿੱਲੇ ਉੱਥੇ ਤੱਕ ਗਰੰਟੀ ਹੈ।
ਠੀਕ ਹੈ, ਠੀਕ ਹੈ। ਉੱਦਾਂ ਕਈ ਵਾਰ ਓਪਰਾ ਬੰਦਾ ਵੇਖ ਕੇ ਪਸ਼ੂ ਡਰ ਜਾਂਦਾ।
ਉਹ ਕਹਿ ਰਹੇ ਤੁਹਾਡੇ ਕਰਨੀ ਗੱਲ, ਜਿੱਦਾਂ ਮਰਜ਼ੀ ਹੱਥ ਫੇਰੋ ਨਵਾਈ, ਕੋਈ ਗੱਲ ਹੀ ਨਹੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ, ਸਹੀ ਹੈ। ਤੇ ਅੱਗੇ ਉਹ ਦਿਖਾ ਦਈਏ ਜੀ।
ਅੱਗੇ ਆਓ ਜੀ।
ਦੇਖੋ ਜੀ, ਇਹ ਕਿੰਨੇ ਦਿਨਾਂ ਦਾ ਸੂਆ ਜੀ ਇਹਦਾ?
ਇਹਦਾ ਵੀ ਜੀ 12 13 ਦਿਨ, 12 ਕੁ ਦਿਨ ਹੋਏ ਇਹਦੇ।
12 ਦਿਨ ਹੋ ਗਏ।
ਹਾਂਜੀ।
ਪੂਰੀ ਵੱਡੀ ਆ, ਹਨਾ?
ਇਹ ਖਾ ਗਏ ਕੁੱਤੇ ਕੁੜੀਏ ਬੱਚਾ।
ਅੱਛਾ, ਬੱਚਾ ਕੁੱਤੇ ਖਾ ਗਏ ਆ।
ਹਾਂ, ਦੋਧੀ ਨੇ ਹੁੰਦਿਆਂ ਖਾਦਾ, ਦੋਧੀ ਨੇ ਦੱਸਿਆ ਵੀ ਚੇਤਾ ਨਹੀਂ ਆ। ਆ ਵੀਰ ਨੇ ਦੱਸਿਆ, ਆਂਦਾ ਤੁਹਾਡਾ ਕੁੱਤਾ ਖਾਣ ਦੇ ਉੱਤੇ ਚਾਲੂ ਤੇ ਨਹੀਂ ਪਿਆ।
ਠੀਕ, ਠੀਕ ਹੈ, ਠੀਕ ਹੈ,
ਉਧਰ ਖਾ ਗਈ।
ਬੇਲ ਬਾਲ ਦੀ ਕਾਫੀ ਲੰਮੀ ਆ ਜੀ।
ਵੀਡੀਓ ਹੈਗੀ ਬੱਚੇ ਦੀ, ਸਭ ਕੁਝ ਸੂਈ ਦੀ ਹੈਗੀ, ਸਭ ਕੁਝ ਹੈਗਾ।
ਤੁਹਾਡੇ ਘਰੇ ਸੂਈ ਹੈ ਜੀ? ਕਿੰਨੇ ਦਿਨਾਂ ਦਾ ਸੂਆ ਦੱਸਿਆ?
ਇਹ 12 13, 15 ਤੋਂ ਅੰਦਰ ਹੀ ਆ।
15 ਤੋਂ ਅੰਦਰ।
ਹਾਂ, ਲੰਮੀ ਵੇਖ ਕੁੜੀ ਟਰਾਲੀ ਜਿੱਡੀ ਆ।
ਹਾਂਜੀ ਹਾਂਜੀ, ਬਹੁਤ ਬੇਲ ਬਾਲ ਲੰਮੀ।
ਕੋਈ ਪਰਵਾਹ ਨਹੀਂ ਇੱਥੇ।
ਹੈ ਠੰਡੀ ਠੀਕ ਹੈ, ਠੰਡੀ ਤੇਰੀ।
ਇੱਥੇ ਚੋਲਾ ਭਾਵੇਂ। ਇੱਥੇ ਝੋਲੀ।
ਠੀਕ ਹੈ ਜੀ।
ਇਹਨੇ ਇੱਕ ਡੰਗ ਨਹੀਂ ਭੰਨਿਆ ਕਰਮਾਂ ਵਾਲੀ ਨੇ।
ਦੁੱਧ ਕਿੰਨਾ ਇਹਦੇ ਕੋ?
ਦੁੱਧ ਵੀ ਕੋਈ 14 ਕਿਲੋ ਆ।
14
13 ਦੀ ਗਾਰੰਟੀ ਦਵਾਂ, ਬੇਸ਼ੱਕ ਧਾਰ ਨਾ ਮਾਰੇ।
ਪੂਰੀ ਵੱਡੀ ਆ।
ਦੁੱਧ 15 ਕਿਲੋ ਕਰ ਦੇਣਾ, ਅਜੇ ਬੱਚੇ ਨੇ ਨਹੀਂ ਕਰਨਾ।
ਵਜਨ ਵਜਨ ਚੰਗਾ ਹਨਾ।
ਨਿੱਗਰ ਆ ਥੱਲਿਓਂ।
ਹਾਂਜੀ।
ਦੁੱਧ ਚੰਗਾ।
ਠੀਕ ਆ।
ਬਸ। ਲੇਟ ਤਿੰਨ ਹੋ ਗਈ 2 ਘੰਟੇ।
ਆ ਵੇਖੋ, ਕਰੋ ਚੈੱਕ। ਇਹਦਾ ਸੂਆ ਕਿੰਨਵਾਂ ਭਾਜੀ?
ਸੂਆ ਵੀ ਜੀ ਤੀਜਾ।
ਤੀਜਾ ਸੂਆ।
ਤੀਜਾ ਵਾ ਤੇ ਤੀਜਾ, ਗਾਰੰਟੀ ਦਾ ਤੀਜਾ ਸੂਆ।
ਦੁੱਧ ਹੁਣ 14 ਕਿਲੋ ਹਾਜ਼ਰ ਹੈ।
14 ਕਿਲੋ, 13 ਕਿਲੋ ਦੀ ਗਾਰੰਟੀ, ਤੋਂ ਧਾਰ ਨਾ ਮਾਰੇ, ਘੱਟ ਉਹ ਤੋਂ ਬੇਸ਼ੱਕ ਲਾ ਦੇ।
ਠੀਕ ਆ, ਬਾਕੀ ਬੱਚੇ ਬੁੱਚੇ ਦੀ ਵੀਡੀਓ ਤੁਸੀਂ ਆਪਣੇ ਫੋਨ ਤੋਂ ਦਿਖਾਉਂਦੇ ਹਨਾ।
ਸਭ ਕੁਝ ਹੈਗਾ ਸਭ ਕੁਝ।
ਤੇ ਮੈਲਾ ਮਾਰਨਾ ਜੀ ਇਹਨੇ?
ਮੈਲਾ ਜੀ ਕੱਲ ਮਾਰਿਆ ਮਾਰਾ ਜਾਂਦੇ।
ਠੀਕ ਹੈ।
ਹੋ ਗਿਆ ਚੱਲ।
ਠੀਕ ਹੈ ਜੀ।
ਪਾਣੀ ਵੱਜਾ ਤੇ ਦੇਖਣੇ ਨਹੀਂ ਤੇ ਪਾਣੀ ਵੱਜਾ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਤੁਹਾਨੂੰ ਕੀ ਕਰਨਾ, ਬੱਚਾ ਮਰ ਜਾਣਾ, ਮੁੱਲ ਨਹੀਂ ਪਤਾ ਨਾ ਬੱਚੀ ਤੇ 65,000 ਦੀ ਆ।
ਹਾਂਜੀ।
55 ਦੀ ਦੇ ਦਈਏ।
ਛੋੜ ਕਿੰਨੀ ਕਰ ਦੋਗੇ?
ਵੱਡਾ ਤੇ ਫਿਰਨਾ ਹੀ ਆ।
ਕਰ ਦੋ ਜਾਇਜ਼ ਜਾ ਕੇ।
50 ਦੀ ਦੇ ਦਾਂਗੇ।
50,000 ਦੀ।
ਹੋਰ ਹਜ਼ਾਰ ਛੱਡ ਦਾਂਗੇ।
ਠੀਕ ਹੈ, ਬਾਕੀ ਫੋਨ ਲਾਵੇ ਕੋਈ ਹਨਾ।
49,000 ਦੀ ਦੇ ਦਾਂਗੇ।
ਠੀਕ ਹੈ।
ਬਾਕੀ ਦੁੱਧ 16 17 ਕਿਲੋ ਕਰਨਾ, 14 ਕਿਲੋ ਹੋਣਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
49,000 ਦੀ।
49,000।
ਠੀਕ, ਫੋਨ ਲਾਵੇ, ਵੱਛੀਆਂ ਦਿਖਾ ਦਿੰਦੇ ਜੀ ਹੁਣ। ਆਹ ਵੇਖੋ ਵੱਛੀਆਂ ਦੋਵੇਂ ਖੀਰੀਆਂ ਹੀ ਆ ਜੀ ਹਨਾ।
ਠੀਕ ਹੈ, ਠੀਕ ਹੈ।
ਖੀਰੀਆਂ ਹੀ ਵੱਛੀਆਂ।
ਚੰਗੀਆਂ ਜਿਹੜੇ ਚੰਗੀਆਂ ਕਰਕੇ ਤੁਹਾਨੂੰ ਉਹ ਕੰਮ ਖਰਾਬ
ਚੰਗੀਆਂ ਚੰਗੀਆਂ ਸੋਹਣੀਆਂ, ਬਰੀਡ ਬਰਾਡ ਚੰਗੀ, ਚਾਰ ਚਾਰ ਹੀ ਥਣ ਇਹਨਾਂ ਦੀ।
ਪੂਰੇ ਚਾਰ ਚਾਰ ਜੀ।
ਠੀਕ ਹੈ, ਬਾਕੀ ਨਸਲ ਜਾਤ ਚੰਗੀ ਆ, ਸੋਹਣੀਆਂ ਦੋਵੇਂ। ਬੂਥੀ ਬਾਥੀ ਇੱਕ ਵਾਰ ਵਿਖਾ ਦਿੰਦੇ, ਇੱਥੇ ਬੱਚੀਆਂ ਦਿਖਾ ਦਿੰਦੇ ਹਨਾ।
ਕੋਈ ਨਾ ਇਦਾਂ ਵਿਖਾ ਦੇ ਬਹੁਤ।
ਆਹ ਵੇਖੋ ਜੀ, ਫੇਸ ਕੁਆਲਿਟੀ ਵੇਖੋ।
ਸੇਵਾ ਵਿਖਾ ਦੇ ਇਹਨਾਂ ਦੀ।
ਚੰਗੀ ਹੈ ਜੀ, ਠੀਕ ਹੈ।
ਜੋ ਗਾਂਦੇ ਨਾ ਪਾ ਦੋ ਵਿਚਾਰੀਆਂ ਨੂੰ।
ਲਓ ਜੀ, ਬਾਕੀ ਕਰੋ ਚੈੱਕ।
ਆਹ ਕੱਟੀ।
ਤੇ ਆਹ ਕੱਟੀ। ਤੇ ਵੱਛੀਆਂ ਦੇ ਕਿੰਨੇ ਪੈਸੇ ਲੈਣੇ ਜੀ?
ਵੱਛੀ ਦਾ ਕੀ ਲਵਾਂ ਹੁਣ ਮੈਂ?
ਕਰ ਦੋ ਜਾਇਜ਼ ਜਾ ਕੇ।
6-6 ਮਹੀਨੇ ਸਾਂਭੀਆਂ, 20 ਦੀਆਂ ਮੈਂ ਲੈਂਦੇ, ਝੂਠ ਨਹੀਂ ਬੋਲਣਾ।
ਹਾਂ।
20 ਚ ਮੈਨੂੰ ਘਰ ਗਿਆ, 30 ਦੀਆਂ ਦੇ ਦਾਂਗੇ, 15 15, ਜਿਹੜੀ ਮਰਜ਼ੀ ਕੋਈ ਲੈ ਜੇ 15 ਦੀਆਂ।
15,000 ਦੀ ਜਿਹੜੀ ਮਰਜ਼ੀ ਲੈ ਜੇ ਹਨਾ।
ਮੈਂ ਵੀ ਸਾਂਭੀਆਂ ਛੋਟੀਆਂ ਸੀ।
ਠੀਕ ਹੈ, ਨਿੱਕੀਆਂ ਲਿਆਂਦੀਆਂ ਹੋਣੀਆਂ ਤੁਸੀਂ ਹਨਾ।
ਪੂਰੀ ਪੂਰੀ ਚਾਰ ਦੀਆਂ ਬੱਚੇ ਦਾ ਆ ਗਿਆ ਖੇਡ ਜੀ ਇੱਧਰ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆਹ ਕੱਟੀ?
ਕੀ ਪਤਾ ਨਹੀਂ।
ਇਹ ਕਿੰਨੇ ਦੀ?
ਖਾਣਾ ਹੀ।
ਹਾਂਜੀ।
18,000 ਦੀ ਦੇ ਦਾਂਗੇ।
18,000 ਦੀ ਨੀਲੀ ਰਾਵੀ ਦੀ ਹੈ ਜੀ। ਕੋਈ ਸਾਂਭ ਲੇ, ਚੰਗੀ ਹੈ ਜੀ, ਬਰੀਡ ਵਾਲੀ ਹੈ ਜੀ, ਬਹੁਤ ਹੀ ਸੋਹਣੀ ਹੈ ਕੱਟੀ।
ਤਗੜੀ ਕੱਟੀ।
ਠੀਕ ਹੈ।
ਸੂਟ ਤਾਂ ਨਿਕਲੂਗਾ।
ਚਾਰ ਹੀ ਥਣ ਇਹਦੇ ਹੈ।
ਚਾਰ ਚਾਰ ਚਾਰ।
ਠੀਕ ਹੈ, ਕਰਨੀ ਕੋਈ ਗੱਲਬਾਤ ਹੋਰ ਜੀ?
ਨਹੀਂ ਬਸ ਜੀ, ਧੰਨਵਾਦ।
ਠੀਕ, ਲਾ ਲਿਓ ਫੋਨ ਤੇ ਕਰ ਦਿਓ ਵੀਡੀਓ ਸ਼ੇਅਰ।
ਵੀਡੀਓ।
ਸੂਈਆਂ ਸਵਾਈਆਂ ਜਿਹੜੀਆਂ, ਇਹਨਾਂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਧੰਨਵਾਦ ਜੀ।